ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਪੈਸੇ ਦੇਣੇ ਪੈਸੇ ਦਾ ਲਾਹ ਉਠਾਇਆ ਕਰੋ, ਬਚਤ ਕਰਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਸੱਜਣ ਦਾ ਫਾਇਦਾ ਹੋ ਜੇ, ਕੋਈ ਮਾਤੜ ਖਰੀਦਦਾਰੀ ਕਰ ਸਕੇ। ਸੱਜਣੋ, ਪਹੁੰਚ ਗਿਆ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਜਥੇਦਾਰ ਭਾਊ ਧੋਣ ਬਣ ਗਿਆ ਏ ਲਖਵਿੰਦਰ ਸਿੰਘ ਜੀ। ਬਾਕੀ ਬੁਲਾਉਣੇ ਫਤਿਹ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੁਬਾਰਕਾਂ ਆਪ ਜੀ ਨੂੰ।
ਤੁਹਾਨੂੰ ਮੁਬਾਰਕ ਜੀ।
ਚੜ੍ਹਦੀ ਕਲਾ ਜੀ।
ਬਹੁਤ ਹੀ ਕਿਰਪਾ ਗੁਰੂ ਰਾਮਦਾਸ ਦੀ।
ਜਥੇਦਾਰੀ ਸੰਭਾਲ ਲਈ ਹੈ, ਚੱਲ ਚੰਗੀ ਗੱਲ ਹੋਣਾ।
ਹਾਂਜੀ ਹਾਂਜੀ ਹਾਂਜੀ, ਬਹੁਤ ਕਿਰਪਾ ਗੁਰੂ ਰਾਮਦਾਸ ਦੀ।
ਤੇ ਹੋਰ ਸੁਣਾਓ? ਹਾਂ, ਐਡਰੈਸ ਕਰਾ ਦੇ ਕਰਾ ਨੋਟ ਜਥੇਦਾਰ ਸਾਹਿਬ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਆ। ਸਰੂਰ ਜਿਹਾ ਵੱਖਰਾ ਬਣ ਜਾਂਦਾ ਨਾ ਜਦੋਂ ਜਥੇਦਾਰੀ ਸੰਭਾਲ ਗਏ।
ਹਾਂਜੀ ਹਾਂਜੀ,
ਹਾਂ, ਉਦੋਂ ਦਿਲ ਦੇ ਵਿੱਚੋਂ ਸਾਰਾ ਖੌਫ ਨਿਕਲ ਜਾਂਦਾ ਹਨਾ।
ਨਿਕਲ ਜਾਂਦਾ ਜੀ, ਨਿਕਲ ਜਾਂਦਾ। ਹਾਂਜੀ ਹਾਂਜੀ ਹਾਂਜੀ, ਸੂਈ ਸਵਾਈ ਜੀ।
ਤੇ ਸ਼ੁਰੂਆਤ ਕਰੀਏ ਇਹ ਤੋਂ। ਇਹ ਸੂਈ ਸਵਾਈ ਕਿੰਨਾ ਕੁ ਦੁੱਧ ਹੋਊਗਾ?
ਇਹ ਦੁੱਧ ਊਸ਼ਾ ਜੀ 8 ਕਿਲੋ ਆ ਰਹਿੰਦੇ ਜੁੰਦਰ ਵਿੱਚ 8 ਕਿਲੋ ਜੀ, 8 ਕਿਲੋ ਦੁੱਧ ਹੈ ਜੀ।
ਬੱਚਾ ਬੰਦੇ ਸੱਜਣਾ ਤੋਂ ਮੈਂ ਖੋਲੀ ਮਾੜੀ ਜੀ। ਲਓ ਜੀ, 8 ਕਿਲੋ।
ਹੁਣੇ ਮੈਂ ਆਈ ਚੋ ਕੇ ਆਈ ਹੈ।
ਅੱਛਾ, ਤੋਰਿਓ ਮਾੜੀ ਜੀ ਖੋਲ ਕੇ ਇਹਨੂੰ, ਐਨੂੰ ਤੋਰ ਦੇ ਉੱਤੇ ਉੱਤੇ ਹੀ।
ਆ ਬੱਚਾ ਜੀ ਇਹਦਾ। ਖੋਲ ਪੁੱਤ। ਨਹੀਂ ਮੈਂ ਤਾਂ
ਲਓ ਜੀ, 8 ਕਿਲੋ ਦੁੱਧ ਹੋਊਗਾ ਤੇ ਮਗਰ ਕੱਟੀ ਕੱਟਾ ਹੋਊਗਾ।
ਹਾਂਜੀ, ਮਗਰ ਕੱਟਾ ਜੀ ਬੈਠਾ ਜੀ ਓਏ।
ਕਿਹੜਾ ਆਹ ਕੱਟਾ ਸੱਜਣੋ ਬੱਚਾ।
ਹਾਂਜੀ
ਤੇ ਚੋ ਕੇ ਮੈਂ ਆਈ ਆ, ਦੁਪਹਿਰ ਦਾ ਸਮਾਂ ਹੈ, ਕੋਈ 2:30 ਦਾ, ਤੇ ਹੁਣ ਹੀ ਆਪਾਂ ਵੀਡੀਓ ਬਣਾ ਕੇ ਤੇ ਚਾਲੂ ਕਰ ਦਾਂਗੇ।
ਹਾਂਜੀ,
ਠੀਕ ਆ, ਲੈ ਆ ਜਾਓ ਉੱਤੇ ਉੱਤੇ। ਠੀਕ ਆ, ਧਿਆਨ ਨਾਲ। ਚੋਣ ਚਾਣ ਓਕੇ ਭਾਊ ਜੀ?
ਚੋਣ ਓਕੇ ਆ ਜੀ।
ਠੀਕ ਆ। ਤੇ ਰੇਟ ਕਿੰਨੇ ਦੀ?
ਹਾਂਜੀ ਸੰਧੂ ਸਾਹਿਬ, ਚੌਂ ਦਾ ਇੱਕੋ ਫਿਕਸ ਰੇਟ 75-75 ਹਜ਼ਾਰ।
ਫਿਕਸ ਹੀ ਕਿੰਨੇ ਦੀ? ਜਿਹੜੀ ਮਰਜ਼ੀ ਕੋਈ ਲੈ ਜਾਏ।
ਇਹ ਤੋਂ ਬਗੈਰ ਚੌਂ ਦਾ 75-75 ਹਜ਼ਾਰ।
ਠੀਕ ਆ। ਇਹ ਮੈਂ ਸੱਜਰ ਸੂਈ ਆ।
ਹਾਂਜੀ, ਇਹ ਸੱਜਰ ਸੂਈ ਆ ਜੀ।
ਹਾਂ,
ਇਹਦਾ ਰੇਟ ਫੋਨ ਤੇ ਕਰਨਾ ਜੀ।
ਚੱਲ ਕੋਈ ਨਹੀਂ।
ਹਾਂਜੀ
ਇਹਦਾ ਸੱਜਣੋਂ ਥੋੜ੍ਹਾ ਜਿਹਾ ਸੌਦਾ ਹੋਇਆ ਤੇ ਭੈਣ ਭਰਾ ਜਿਹੜੇ ਨੇ ਲਈ ਆ, ਫਿਰ ਇਹ ਗੱਲ ਦਾ ਇਹ ਆ ਕਿ ਮੈਂ ਤਾਜ਼ੀ ਸੂਈ ਆ, ਗੱਲਬਾਤ ਹੁੰਦੀ ਵੇਚਣ ਵਾਲੀ ਆ।
ਹਾਂਜੀ ਹਾਂਜੀ,
ਤੇ ਨੀਲੀ ਦਾ ਜਿਹੜਾ ਮਗਰ ਬੱਚਾ ਪਾਇਆ, ਕੱਟੀ ਪਿਓਰ ਨੀਲੀ। ਤੇ ਇਹਦਾ ਜਿਹੜੀ ਗੱਲਬਾਤ ਚੱਲਣ ਦੀ ਫੋਨ ਤੇ ਵੈਸੇ ਪੁੱਛ ਲਿਓ। ਠੀਕ ਆ ਜੀ। ਹਾਂ, ਤੇ ਤੀਜੇ ਨੰਬਰ ਤੇ ਆ ਗਈ ਮੈਂ ਸੂਈ ਸਵਾਈ।
ਸੂਈ ਸਵਾਈ ਜੀ।
ਤੋਰਿਓ ਮਾੜੀ ਜੀ ਪਰਲੀ ਸਾਈਡ ਨੂੰ ਆਪ ਹੀ। ਲਓ, ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਆਊਗਾ।
ਹਾਂਜੀ
ਲਓ ਜੀ, ਇਹਦੇ ਮਗਰ ਸੱਜਣੋ ਕੱਟਾ।
ਹਾਂਜੀ
ਬੱਚੇ ਆਪਾਂ ਐਂਡ ਤੇ ਦਿਖਾਵਾਂਗੇ, ਇਹ ਜ਼ਰੂਰ ਵੇਖਿਓ, ਜੁੜੇ ਰਹੋ। ਲਓ ਜੀ, ਬੰਦ ਹੋ ਜੀ। ਦੁੱਧ 8 ਕਿਲੋ ਪੱਕਾ ਹੋਊ?
ਹਾਂਜੀ, 9 ਹੀ ਆ ਦੁੱਧ ਜੀ।
9 ਹੀ ਆ।
ਹਾਂਜੀ, 9 ਕਿਲੋ ਦੁੱਧ, 75,000 ਰੁਪਈਆ ਜੀ।
ਤੇ ਰੇਟ ਇਹਦਾ ਜੀ? ਠੀਕ ਆ, ਉਹਨੂੰ ਬੰਦ ਕਰੀ ਮੜਿਆ ਲਾਰਮ ਨੂੰ। ਠੀਕ ਆ, 75-75 ਹਜ਼ਾਰ ਹੀ ਆ ਚੌ ਮਹੀਂ ਦਾ, ਇੱਕ ਨੂੰ ਛੱਡ ਕੇ।
ਹਾਂਜੀ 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 ਹਾਂਜੀ, ਇਹਦੇ ਮਗਰ ਕੱਟਾ ਹੀ ਹੈ ਜੀ।
ਇਹਨੂੰ ਪਰਲੀ ਸਾਈਡ ਤੋਰ ਦੇ। ਇਹਦੇ ਮਗਰ ਬੱਚਾ ਕੱਟੀ ਕੱਟਾ ਹੋਊ? ਕੱਟਾ।
ਹਾਂਜੀ, ਦੁੱਧ 10 ਕਿਲੋ ਜੀ।
ਦੁੱਧ ਕਿੰਨਾ ਹੋਊ? 10 ਕਿਲੋ ਹੋਊਗਾ ਨਾ।
ਹਾਂਜੀ
ਠੀਕ ਆ, ਲੈ ਆ ਭਾਈ ਸੱਜਣਾ।
ਤੇ ਰੇਟ ਇਹਦਾ ਵੀ 75 ਹੀ।
ਇਹਦਾ ਸੰਧੂ ਸਾਹਿਬ 75,000 ਰੁਪਏ।
ਤੇ ਦੂਜੇ ਨੰਬਰ ਵਾਲੀ ਆ ਗਈ।
ਇਹਦੇ ਮਗਰ ਸੰਧੂ ਸਾਹਿਬ ਜੀ ਕੱਟੀ ਆ।
ਹਾਂ।
ਦੁੱਧ 9 ਕਿਲੋ।
ਓਕੇ।
ਪਹਾੜੇ ਤੇ ਮਿਲਦੀ, ਕੱਟੀ ਮਗਰੋਂ ਲੈਂਦੀ।
ਕੱਟੀ ਮਗਰੋਂ ਲੈਂਦੀ, ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ
ਓਕੇ ਓਕੇ, ਚਲ ਤੋਰ ਦੋ ਜੀ। ਕੱਟੀ ਮਗਰੋਂ ਲੈਂਦੀ, ਪਹਾੜੇ ਤੇ ਮਿਲਦੀ, ਦੁੱਧ 9 ਕਿਲੋ, ਇਹ ਵੀ 75 ਦੀ।
ਹਾਂਜੀ। ਇਹ ਵੀ 75,000 ਦੀ।
ਚੌਂ ਮਹੀਂ ਦਾ 75-75 ਵਾਲਾ ਹੀ ਭਾਅ ਏ।
ਹਾਂਜੀ।
ਸੱਜਣੋ, ਪੰਜ ਮਹੀਆਂ ਇੱਕ ਦਾ ਸੌਦਾ ਤਕਰੀਬਨ ਹੋਇਆ ਵਿੱਚੋਂ। ਲਓ ਜੀ, ਤੇ ਕੱਟੀਆਂ ਤੁਹਾਨੂੰ ਵਿਖਾ ਦਈਏ। ਆਹ ਬੱਚੇ ਜੀ, ਠੀਕ ਆ ਜੀ, ਤਾਜ਼ੇ ਕੱਟੇ ਕੱਟੀਆਂ ਇਹਨਾਂ ਦੇ। ਪਿੰਡ ਅਮੀਸ਼ਾ ਪਹੁੰਚ ਕੇ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।